ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਵੂਲਨ ਦੇ ਸ਼ਾਲ, ਠੀਕ ਹੈ। ਵੂਲਨ ਦੇ ਸ਼ਾਲਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀਗੀ ਔਰ ਸਟਾਕ ਨਹੀਂ ਮਿਲ ਰਿਹਾ, ਪੇਮੈਂਟ ਆਈ ਹੋਈ ਹੈ ਭੈਣਾਂ ਭਰਾਵਾਂ ਦੀ ਤੇ ਜਿਨ੍ਹਾਂ ਨੂੰ ਦੇਣੇ ਸੀ ਉਹਨਾਂ ਦੇ ਮੈਂ ਕੱਢ ਲਏ ਆ। ਬਾਕੀ ਪੀਸ ਤੁਸੀਂ ਜਿਨ੍ਹਾਂ ਨੇ ਵੀ ਭੈਣ ਭਰਾਵਾਂ ਨੇ ਲੈਣੇ ਆ, ਜਿਹੜੇ ਕਾਫੀ ਵਾਰੀ ਮੈਸੇਜ ਕਰਦੇ ਆ, ਉਹਨਾਂ ਨੂੰ ਮੈਂ ਇਹ ਦਿਖਾ ਦਿੰਦੀ ਆ, ਠੀਕ ਹੈ। ਤੁਸੀਂ ਆਪਣਾ ਆਰਡਰ ਜਲਦੀ ਜਲਦੀ ਬੁੱਕ ਕਰਾ ਲੈਣਾ ਹੈ। ਇੱਕ ਇੱਕ ਦੋ ਦੋ ਪੀਸ ਹੀ ਆ ਬਸ ਸਾਰੇ, ਜ਼ਿਆਦਾ ਪੀਸ ਹੈ ਨਹੀਂ ਆ, ਠੀਕ ਹੈ। ਪੇਮੈਂਟ ਦਾ ਮੋਡ ਆਨਲਾਈਨ ਰਹੇਗਾ, ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਜੀ, ਠੀਕ ਹੈ। ਤੇ ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆ, ਉਹ ਪੀਸ ਤੁਸੀਂ ਸਕਰੀਨਸ਼ਾਟ ਲਓ, ਸਾਡੇ WhatsApp number ਤੇ ਭੇਜੋ। ਹੈਲੋ ਜੀ, ਪਹਿਲਾ ਕਲਰ ਆ ਗਿਆ ਵੂਲਨ ਦਾ ਸ਼ਾਲ, ਕਲਰ ਆ ਗਿਆ ਨੇਵੀ ਬਲੂ, ਠੀਕ ਹੈ। ਸਿੰਗਲ ਪੀਸ ਅਵੇਲੇਬਲ ਆ, ਨੇਵੀ ਬਲੂ, 650 ਪ੍ਰਾਈਸ ਰਹੇਗਾ। ਤੇ ਇਹ ਸ਼ਾਲ ਹੈ, ਸਟਾਲ ਨਹੀਂ ਹੈ। ਬਹੁਤ ਨਿੱਘੇ, ਵਾਰਮ, ਡਿਜ਼ਾਈਨਰ, ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਠੰਡ ਦੇ ਵਿੱਚ ਯੂਜ਼ ਕਰੋ। ਕਿਸੇ ਨੂੰ ਗਿਫਟ ਦੇਣਾ ਹੈ ਗਿਫਟ ਤੋਂ, ਆਪਣੇ ਵਾਸਤੇ ਲੈਣਾ ਆਪਣੇ ਵਾਸਤੇ ਲਓ। ਬੁੱਕਲ ਮਾਰ ਕੇ ਬਹਿਣ ਦਾ ਮਜ਼ਾ ਆ ਜਾਏਗਾ ਪੂਰਾ, ਰਜ਼ਾਈ ਜਿੰਨਾ ਨਿੱਘ ਦਿੰਦੇ ਨੇ, ਇੰਨੇ ਸੋਹਣੇ ਸ਼ਾਲ ਨੇ ਇਹ, ਠੀਕ ਹੈ। 650 ਦਾ ਪ੍ਰਾਈਸ ਰਹੇਗਾ, ਠੀਕ ਹੈ। ਤੇ ਕਲਰ ਪਹਿਲਾ ਆ ਗਿਆ ਨੇਵੀ ਬਲੂ, ਠੀਕ ਹੈ। ਹਲੋ ਜੀ, ਨੈਕਸਟ ਕਲਰ ਆ ਗਿਆ ਇਹਦੇ ਵਿੱਚ, ਇਹ ਲਓ ਜੀ, ਸਕਿਨ ਕਲਰ ਆ ਗਿਆ, ਠੀਕ ਹੈ। ਸਕਿਨ ਕਲਰ ਬਹੁਤ ਸੋਹਣਾ ਕਲਰ ਹੈ। ਜੋ ਵੀਡੀਓ ਦੇ ਵਿੱਚ ਦਿਖਾਵਾਂਗੇ ਉਹੀ ਦਵਾਂਗੇ। ਇਸ ਤੋਂ ਇਲਾਵਾ ਜੋ ਵੀ ਤੁਸੀਂ ਪੁੱਛਣਾ ਹੁੰਦਾ, ਉਹ ਪਲੀਜ਼ ਪਹਿਲਾਂ ਹੀ ਪੁੱਛ ਲਿਆ ਕਰੋ ਜਦੋਂ ਤੁਸੀਂ ਚੀਜ਼ ਬੁੱਕ ਕਰਾਉਣੀ ਹੁੰਦੀ ਹੈ। ਬਾਅਦ ਵਿੱਚ ਤੁਸੀਂ ਜਦੋਂ ਚੀਜ਼ ਤੁਹਾਡੇ ਘਰ ਪਹੁੰਚ ਜਾਂਦੀ ਹੈ, ਕਿਸੇ ਵੇਲੇ ਕਿਸੇ ਨੂੰ ਨਹੀਂ ਚੀਜ਼ ਪਸੰਦ ਆਉਂਦੀ, ਫਿਰ ਉਹ ਕਹਿ ਦਿੰਦੇ ਅਸੀਂ ਐਦਾਂ ਸੋਚਿਆ ਸੀ, ਉੱਦਾਂ ਸੋਚਿਆ ਸੀ। ਪਲੀਜ਼ ਕਨਫਰਮ ਕਰ ਲਿਆ ਕਰੋ, ਠੀਕ ਹੈ। ਹਲੋ ਜੀ, ਓਕੇ। ਹਲੋ, ਵੈਸੇ ਇਹ ਚੀਜ਼ ਦੇ ਬਾਰੇ ਮੈਂ ਗੱਲ ਨਹੀਂ ਕਰ ਰਹੀ ਕਿਉਂਕਿ ਇਹ ਚੀਜ਼ ਤੇ ਸਭ ਨੂੰ ਬਹੁਤ ਪਸੰਦ ਆਈ। ਕੁਝ ਹੋਰ ਚੀਜ਼ਾਂ ਹੋ ਜਾਂਦੀਆਂ ਜਿਹੜੀ ਕਈ ਕਿਸੇ ਵੇਲੇ ਨਹੀਂ ਪਸੰਦ ਆਉਂਦੀ ਕਿਸੇ ਨੂੰ, ਠੀਕ ਹੈ। ਹਲੋ ਜੀ, ਲਓ ਜੀ, ਇਹ ਆ ਗਿਆ ਕਲਰ ਬਹੁਤ ਸੋਹਣਾ ਮਸਟਰਡ ਕਲਰ ਆ ਗਿਆ। ਪਹਿਲੀ ਵਾਰੀ ਇਹ ਕਲਰ ਮਸਟਰਡ ਆਇਆ, ਬਹੁਤ ਹੀ ਸੋਹਣਾ ਕਲਰ ਹੈ। ਹਲੋ ਜੀ, ਪ੍ਰਾਈਸ ਲੱਗੇਗਾ 650। ਨੈਕਸਟ ਆ ਗਿਆ ਬਹੁਤ ਸੋਹਣਾ ਰੈੱਡ ਮੈਰੂਨ ਕਲਰ। ਹਲੋ ਜੀ, ਮੈਰੂਨ ਕਲਰ ਹੈ, ਬਹੁਤ ਪਿਆਰਾ ਜਿਹਾ ਕਲਰ ਹੋਏਗਾ। ਪ੍ਰਾਈਸ ਸੇਮ ਰਹੇਗਾ 650, ਠੀਕ ਹੈ ਜੀ। ਬਹੁਤ ਸੋਹਣੀ ਬੁੱਕਲ ਵੱਜ ਜਾਂਦੀ ਹੈ, ਜਿੱਦਾਂ ਮਰਜ਼ੀ ਲਓ। ਇੰਨੀ ਇੰਨੀ ਦੂਰੋਂ ਭੈਣਾਂ ਮੇਰੇ ਕੋਲੋਂ ਇਹ ਵਾਲੇ ਸ਼ਾਲ ਲੈ ਕੇ ਗਈਆਂ ਨੇ। ਹਲੋ ਜੀ, ਠੀਕ ਹੈ, ਬਹੁਤ ਸੋਹਣੀ ਬੁੱਕਲ ਵੱਜ ਜਾਂਦੀ ਹੈ। ਲਓ ਜੀ, 650 ਰਹੂਗਾ ਇਹਦਾ ਪ੍ਰਾਈਸ। ਸਕਿਨ ਕਲਰ ਅਗੇਨ, ਦੋ ਪੀਸ ਨੇ ਸਕਿਨ ਕਲਰ ਦੇ। ਫਿਰ ਆ ਗਿਆ ਬਲੈਕ। ਬਲੈਕ ਤੋਂ ਬਿਨਾਂ ਤੇ ਕਲੈਕਸ਼ਨ ਹੀ ਅਧੂਰੀ ਹੈ। ਲਓ ਜੀ, ਬਲੈਕ ਕਲਰ ਦਾ ਪੀਸ ਬਹੁਤ ਪਿਆਰਾ ਜਿਹਾ ਪੀਸ, ਠੀਕ ਹੈ। ਹੈਲੋ ਜੀ, ਵੂਲਨ ਦਾ ਸ਼ਾਲ ਆ ਗਿਆ, ਵਿੱਚ ਵਿੱਚ ਬੁਣਤੀ ਵੀ ਆਊਗੀ। ਹੈਲੋ ਜੀ, 650 ਪ੍ਰਾਈਸ ਆ। ਤੇ ਲਾਸਟ ਕਲਰ ਆ ਗਿਆ ਵਾਈਨ, ਇੱਕ ਇੱਕ ਪੀਸ ਆ।
ਇੱਕ ਇੱਕ ਪੀਸ ਆ ਬਸ, ਇੱਕ ਇੱਕ ਦੋ ਦੋ, ਜ਼ਿਆਦਾ ਪੀਸ ਨਹੀਂ ਅਵੇਲੇਬਲ ਹੈਗੇ ਤੇ ਨਾ ਹੀ ਆਪਾਂ ਹੋਰ ਲਿਆਉਣੇ ਆ, ਤੇ ਇਹਨਾਂ ਦੀ ਬੁਕਿੰਗ ਨਹੀਂ ਲਵਾਂਗੇ ਆਪਾਂ ਨੈਕਸਟ, ਠੀਕ ਹੈ। ਲਓ ਜੀ, ਕੋਸ਼ਿਸ਼ ਇਹੀ ਆ, ਬਾਕੀ ਦੇਖਦੇ ਜੇ ਮਿਲ ਗਿਆ ਤੇ, ਹਨਾ। ਨੈਕਸਟ ਫਿਰ ਆ ਗਿਆ ਆਪਣੇ ਕੋਲ 850 ਵਾਲਾ ਪੀਸ। ਹੈਲੋ ਜੀ, ਇਹ ਜਿਹੜਾ ਥੋੜਾ ਉਹਦੇ ਨਾਲੋਂ ਜ਼ਿਆਦਾ ਸੋਹਣਾ ਹੈ, ਫੈਂਸੀ ਆ ਤੇ ਕੁਆਲਿਟੀ ਤੇ ਸੇਮ ਹੀ ਆ, ਕੁਆਲਿਟੀ ਵੀ ਵਾਈਜ਼ ਥੋੜਾ ਜਿਹਾ ਡਿਜ਼ਾਈਨਿੰਗ ਚੇਂਜ ਆ, ਓਕੇ, ਬੁਣਤੀ ਚੇਂਜ ਆ। ਜਿਸ ਤਰ੍ਹਾਂ ਇਹਦੀ ਬੁਣਤੀ ਥੋੜੀ ਬਰੀਕ ਆ, ਇਹਦੇ ਉੱਪਰ ਤੁਹਾਨੂੰ ਪੈਚ ਵਰਕ ਮਿਲੇਗਾ, ਇਹਦੇ ਵਿੱਚ ਕਲਰ ਤਿੰਨ ਚਾਰ ਆ ਜਾਂਦੇ ਨੇ, ਉਹਦੇ ਕਰਕੇ ਇਹਦਾ ਪ੍ਰਾਈਸ ਥੋੜਾ ਜ਼ਿਆਦਾ ਹੈ ਔਰ ਇਹ ਖੁੱਲਾ ਵੀ ਥੋੜਾ ਉਹਦੇ ਨਾਲੋਂ ਜ਼ਿਆਦਾ ਹੈ। ਪ੍ਰਾਈਸ 850 ਰਹੇਗਾ। ਕਲਰ ਆ ਗਿਆ ਬਲੈਕ ਤੇ ਸਕਿਨ, ਠੀਕ ਹੈ। ਕਲਰ ਆ ਗਿਆ navy blue, grey, off white, ਬਹੁਤ ਪਿਆਰਾ ਕਲਰ ਹੈ, 850 ਪ੍ਰਾਈਸ ਰਹੇਗਾ। ਓਕੇ ਜੀ, ਨੈਕਸਟ ਆ ਗਿਆ ਜੀ ਪੀਚ ਕਲਰ। ਕਲਰ ਬਹੁਤ ਹੀ ਪਿਆਰਾ ਆਏਗਾ। ਹੈਲੋ ਜੀ, ਬਹੁਤ ਸੋਹਣਾ ਕਲਰ ਹੈ ਪੀਚ ਕਲਰ। ਇਹ ਵਾਲਾ ਕਲਰ ਤੇ ਪਿਸਤਾ ਕਲਰ ਬਹੁਤ ਪਸੰਦ ਕੀਤਾ ਸਾਰਿਆਂ ਨੇ। ਮੈਂ ਫਸਟ ਟਾਈਮ ਨਹੀਂ ਸੀ ਲੈ ਕੇ ਆਈ, ਮੈਨੂੰ ਲੱਗਦਾ ਸੀ ਕਿ ਇਹੋ ਜਿਹਾ ਕਲਰ ਨਹੀਂ ਕੋਈ ਲਊਗਾ ਸ਼ਾਇਦ, ਪਰ ਸਭ ਨੇ ਮਸਟਰਡ, ਪਿਸਤਾ ਔਰ ਪੀਚ ਬਹੁਤ ਪਸੰਦ ਕੀਤਾ। ਹੈਲੋ ਜੀ, ਖੁੱਲੇ ਡੁੱਲੇ ਸ਼ਾਲ, ਜਿਵੇਂ ਮਰਜ਼ੀ ਤੁਸੀਂ ਲਓ। ਹੈਲੋ ਜੀ, ਪਿਸਤਾ ਕਲਰ ਆ ਗਿਆ, ਬਹੁਤ ਸੋਹਣਾ। ਪਿਸਤਾ ਕਲਰ ਦਾ ਇੱਕੋ ਪੀਸ ਆ? ਅੱਛਾ, ਦੋ ਹੈਗੇ ਆ ਨਾ। ਹਾਂ, ਹਲੋ, ਪਿਸਤਾ ਕਲਰ, ਕਿਉਂਕਿ ਇਹ ਸੋਲਡ ਹੋਇਆ ਸੀਗਾ, ਇਹਦੇ ਚਾਰ ਪੰਜ ਪੀਸ ਸੋਲਡ ਹੋਏ ਸੀ। ਹਲੋ ਜੀ, ਤੇ ਮੈਨੂੰ ਲੱਗਿਆ ਕੋਈ ਪੀਸ ਆ ਇਹਦਾ ਸ਼ਾਇਦ। ਹਲੋ, ਦੋ ਤਿੰਨ ਪੀਸ ਹੈਗੇ ਆ ਨਾ। ਹਲੋ, ਓਕੇ, ਪਿਸਤਾ ਕਲਰ ਬਹੁਤ ਸੋਹਣਾ ਕਲਰ ਆ, ਪਿਸਤਾ ਕਲਰ। ਹਲੋ, ਲਓ ਜੀ, ਰੈੱਡ ਕਲਰ, ਠੀਕ ਹੈ। ਹਲੋ, ਰੈੱਡ ਕਲਰ, ਰੈੱਡ ਮੈਰੂਨ ਆ ਇਹ, ਇੱਕ ਵਾਈਨ ਮੈਰੂਨ ਆ, ਇੱਕ ਰੈੱਡ ਮੈਰੂਨ ਆ, ਬਹੁਤ ਸੋਹਣਾ ਪੀਸ ਆ ਤੇ ਪ੍ਰਾਈਸ ਸੇਮ ਰਹੇਗਾ 850। ਇੱਕ ਇੱਕ ਦੋ ਦੋ ਪੀਸ ਹੈ ਬਸ, ਜ਼ਿਆਦਾ ਪੀਸ ਅਵੇਲੇਬਲ ਨਹੀਂ ਹੈ। ਲਓ ਜੀ, ਯੈਲੋ ਮਸਟਰਡ ਕਲਰ, ਠੀਕ ਹੈ, ਇਹ ਵੀ ਕਲਰ ਬਹੁਤ ਸੋਹਣਾ। ਇਹ ਵੀ ਮੈਂ ਡਰਦੀ ਡਰਦੀ ਲੈ ਕੇ ਆਈ ਸੀ, ਪਰ ਬਹੁਤ ਸੋਹਣਾ ਸੇਲ ਹੋਇਆ। ਇੱਕ ਤੇ ਕੱਲ ਹੀ ਸੇਲ ਕੀਤਾ ਜੀ ਮੈਂ, ਸਿੰਗਲ ਹੀ ਪੀਸ ਬਚਿਆ ਪਿਆ ਸੀ ਮਸਟਰਡ ਕਲਰ ਦਾ। ਹੈਲੋ ਜੀ, ਤੇ ਲਾਸਟ ਆ ਗਿਆ ਆਪਣੇ ਕੋਲ, ਲਾਸਟ ਮੈਰੂਨ ਵਾਈਨ ਕਲਰ, ਠੀਕ ਹੈ। ਹੈਲੋ ਜੀ, ਓਕੇ, ਲਓ, ਮੈਰੂਨ ਵਾਈਨ ਕਲਰ ਬਹੁਤ ਸੋਹਣਾ ਕਲਰ। ਇਹ ਉਹਦੇ ਨਾਲੋਂ ਥੋੜਾ ਨਾ ਡਾਰਕ ਆਉਂਦਾ, ਡਾਰਕ ਟੋਨ ਆਉਂਦੀ, ਠੀਕ ਹੈ ਜੀ। ਮੈਰੂਨ ਜਿਹੀ ਸ਼ੇਡ ਆ, ਬਹੁਤ ਸੋਹਣੀ ਸ਼ੇਡ ਆ। ਲਓ ਜੀ, ਬਹੁਤ ਪਿਆਰੇ ਜਿਹੇ ਪੀਸ ਆ, 850 ਪ੍ਰਾਈਸ ਰਹੂਗਾ। ਹੁਣ ਦਿਖਾਉਂਦੇ ਤੁਹਾਨੂੰ 1050 ਵਾਲੇ ਪੀਸ।
ਇਹ ਵੀ ਪੀਸ ਨਾ ਬਹੁਤ ਹੀ ਸੋਹਣੇ ਜਿਹੇ ਆ, ਡਿਜ਼ਾਈਨਰ ਵੀ ਆ ਔਰ ਸ਼ਿਮਰ ਚ ਆ। ਇਹ ਵੂਲਨ ਚ ਵੀ ਆਉਣਗੇ, ਨਾਲ ਸ਼ਿਮਰ ਆਊਗੀ, ਠੀਕ ਹੈ। ਹਲਕੀ ਹਲਕੀ ਜਿਹੀ ਤੁਹਾਨੂੰ ਵਿੱਚ ਸ਼ਾਈਨ ਮਿਲੂਗੀ ਔਰ ਇਹਦੀ ਨਾ ਬਾਰਡਰ ਡਿਜ਼ਾਈਨਿੰਗ ਬਹੁਤ ਸੋਹਣੀ ਹੈ। ਲਓ ਜੀ, ਇਸ ਤਰ੍ਹਾਂ ਦੀ ਡਿਜ਼ਾਈਨਿੰਗ ਆਊਗੀ। ਬਹੁਤ ਪਿਆਰਾ ਜਿਹਾ ਪੀਸ ਆ। ਔਰ ਸਭ ਤੋਂ ਸੋਹਣੀ ਹੈ ਨਾ ਇਹਨਾਂ ਸ਼ਾਲਾਂ ਦੀ ਮੈਨੂੰ ਇਹ ਗੱਲ ਲੱਗੀ ਕਿ ਇਹ ਫੁੱਲਵੇਂ ਫੁੱਲਵੇਂ ਨਹੀਂ ਰਹਿੰਦੇ, ਮਤਲਬ ਜਿਸ ਤਰ੍ਹਾਂ ਮਰਜ਼ੀ ਤੁਸੀਂ ਲੈ ਲਓ, ਚੁੰਨੀ ਦੀ ਬੁੱਕਲ ਵਾਂਗੂ ਬੁੱਕਲ ਲੱਗੂਗੀ। ਇਹ ਨਹੀਂ ਹੈ ਕਿ ਇਹ ਫੁੱਲੇ ਫੁੱਲੇ ਜੇ ਉੱਡੇ ਉੱਡੇ ਜੇ ਰਹਿਣਗੇ, ਬਹੁਤ ਸੋਹਣੇ ਰਹਿੰਦੇ। ਔਰ ਇਹ ਜਿਹੜੇ ਨੇ, ਇਹ ਸਟਾਲ ਆਉਣਗੇ, ਸ਼ਾਲ ਨਹੀਂ ਆ, ਪਰ ਜ਼ਿਆਦੇ ਛੋਟੇ ਵੀ ਨਹੀਂ ਆ, ਕਾਫੀ ਖੁੱਲੇ ਡੁੱਲੇ ਆ। ਵੀ ਦੇਖੋ, ਸ਼ਾਲ ਹੀ ਆ ਇੱਕ ਹਿਸਾਬ ਦੇ ਮੈਨੂੰ ਤੇ ਲੱਗਦਾ। ਹਾਂ, ਸ਼ਾਲ ਹੀ ਆ ਇਹ, ਇਹ ਸ਼ਾਲ ਹੀ ਆ ਬਈ, ਸਟਾਲ ਨਹੀਂ ਹੈ। ਸ਼ਾਲ ਆਊਗਾ ਤੇ ਖੁੱਲਾ ਡੁੱਲਾ ਆਊਗਾ, ਠੀਕ ਹੈ। ਪ੍ਰਾਈਸ ਲੱਗੇਗਾ 1050। ਕਲਰ ਆ ਗਿਆ ਯੈਲੋ। ਨੈਕਸਟ ਕਲਰ ਆ ਗਿਆ ਜੀ ਰੈੱਡ ਮੈਰੂਨ। ਇੰਨਾ ਸੋਹਣਾ ਕਲਰ ਆ, ਕਿਸੇ ਨੂੰ ਵਿਆਹ ਸ਼ਾਦੀ ਤੇ ਗਿਫਟ ਦੇਣਾ ਹੋਵੇ, ਬਹੁਤ ਸੋਹਣਾ ਲੱਗੂ। ਕਿਸੇ ਵੀ ਸੂਟ ਨਾਲ ਤੁਸੀਂ ਲਓ ਨਾ, ਹੈਲੋ, ਯੈਲੋ ਦੇ ਨਾਲ ਤੇ ਕਮਾਲ ਦਾ ਹੀ ਲੱਗੇਗਾ। ਕਿਸੇ ਵੀ ਸੂਟ ਨਾਲ ਲਓਗੇ, ਠੰਡ ਵਿੱਚ ਕੈਰੀ ਕਰੋਗੇ ਤੇ ਬਹੁਤ ਪਿਆਰਾ ਜਿਹਾ ਲੱਗੂਗਾ। ਹੈਲੋ, ਬਹੁਤ ਸੋਹਣਾ ਪੀਸ ਆ, ਠੀਕ ਹੈ। ਜਿੱਦਾਂ ਮਰਜ਼ੀ ਤੁਸੀਂ ਲਓ, ਮੋਢੇ ਤੇ ਪਾਉਣਾ ਮੋਢੇ ਤੇ ਲਓ, ਸਿਰ ਤੇ ਲੈਣਾ ਸਿਰ ਤੇ ਲਓ, ਤੇ ਬਹੁਤ ਹੀ ਗੱਲਬਾਤ ਐਂਡ ਵਾਲੀ ਚੀਜ਼ ਹੈ। ਬਹੁਤ ਸੋਹਣਾ ਪੀਸ ਲੱਗਦਾ ਪਿਆ। ਹੈਲੋ, ਔਰ ਬਾਰਡਰ ਜਦੋਂ ਪੱਲੂ ਸਿਰ ਤੇ ਆਉਂਦਾ ਨਾ, ਬਹੁਤ ਸੋਹਣਾ ਲੱਗਦਾ ਹੈ। ਹੈਲੋ ਜੀ, ਜਿੱਦਾਂ ਮਰਜ਼ੀ ਲੈ ਲਓ ਤੁਸੀਂ, ਇਸ ਤਰ੍ਹਾਂ ਲੈ ਲਓ। ਕਿਆ ਹੀ ਬਾਤਾਂ ਨੇ, ਬਹੁਤ ਸੋਹਣਾ ਪੀਸ ਆ। ਪ੍ਰਾਈਸ 1050 ਲੱਗੇਗਾ। ਕਲਰ ਆ ਗਿਆ ਇੱਕ ਯੈਲੋ ਤੇ ਇੱਕ ਆ ਗਿਆ ਇਹ ਰੈੱਡ ਮਰੂਨ। ਫਿਰ ਆ ਗਿਆ ਇਹਦੇ ਵਿੱਚ ਇੱਕ ਹੋਰ ਡਿਜ਼ਾਈਨ ਦਾ ਥੋੜਾ ਥੋੜਾ ਫਰਕ ਆਊਗਾ। ਹੈਲੋ, ਇਹ ਆ ਗਿਆ ਪੀਚ ਕਲਰ, ਡਿਜ਼ਾਈਨ ਇਸ ਤਰ੍ਹਾਂ ਦਾ ਆਊਗਾ, ਵਿੱਚ ਵਿੱਚ ਲਸਰਾਂ ਵਾਲਾ ਡਿਜ਼ਾਈਨ ਆਊਗਾ, ਸਰਵੋਸਕੀ ਆਊਗੀ, ਬਹੁਤ ਹੀ ਸੋਹਣਾ ਪੀਸ ਆਊਗਾ। ਸ਼ਿਮਰ ਦੇ ਵਿੱਚ, ਵੂਲਨ ਦੇ ਵਿੱਚ, ਵਧੀਆ ਸਟੱਫ 'ਚ, 1050। ਸ਼ਾਲ ਹੋਏਗਾ, ਸਟਾਲ ਨਹੀਂ ਹੋਏਗਾ, ਠੀਕ ਹੈ। ਹੈਲੋ, ਇਹਦੇ ਵਿੱਚ ਕਲਰ ਮਿਲੇਗਾ ਤੁਹਾਨੂੰ ਇੱਕ ਮੈਰੂਨ ਕਲਰ, ਵਾਓ ਵਾਲਾ ਕਲਰ ਆ, ਬਹੁਤ ਹੀ ਸੋਹਣਾ। ਹੈਲੋ ਜੀ, ਡਿਜ਼ਾਈਨ ਵੀ ਬਹੁਤ ਸੋਹਣਾ ਹੈ ਤੇ ਕਲਰ ਵੀ ਬਹੁਤ ਸੋਹਣਾ ਹੈ। ਇਸ ਤਰ੍ਹਾਂ ਦੇ ਕਲਰ ਡਾਰਕ ਡਾਰਕ ਬਹੁਤ ਸੋਹਣੇ ਲੱਗਦੇ ਨੇ ਸਰਦੀਆਂ 'ਚ। ਬਾਕੀ ਨਾ ਸਾਰੇ ਸੂਟਾਂ ਨਾਲ ਚੱਲ ਜਾਂਦੇ ਨੇ। ਹੈਲੋ, ਹਨਾ, ਸਾਰੇ ਸੂਟਾਂ ਨਾਲ ਚੱਲਣ ਵਾਲੇ ਕਲਰ ਨੇ। ਓਕੇ ਜੀ, ਬਹੁਤ ਸੋਹਣਾ ਪੀਸ ਆ। ਹੈਲੋ, 1050 ਪ੍ਰਾਈਸ ਰਹੇਗਾ। ਫਿਰ ਆ ਗਿਆ ਇੱਕ ਹੋਰ ਡਿਜ਼ਾਈਨ, ਤੁਹਾਡੇ ਰੂਬਰੂ ਕਰਦੇ ਆ। ਹੈਲੋ ਜੀ, ਇਹ ਐਜ਼ ਅ ਸਟਾਲ, ਇਹ ਥੋੜਾ ਜਿਹਾ ਉਹਦੇ ਨਾਲੋਂ ਬਾਹਰ ਘੱਟ ਹੋਊਗਾ, ਸਟਾਲ ਜਿਹਾ। ਤੇ ਇਹ ਆਪਣਾ ਦੂਸਰਾ ਹੈ ਜਿਹੜਾ ਮੈਂ ਤੁਹਾਨੂੰ ਦਿਖਾਉਣੀ ਹੁੰਦੀ ਆ ਨਾ, ਇਹ ਵਾਲਾ। ਇਹਦਾ ਕੋਈ ਇਸ਼ੂ ਨਹੀਂ ਹੈ, ਇਹ ਤੇ ਮਤਲਬ ਇੱਕ ਸ਼ੋਅ ਵਾਸਤੇ ਵੀ ਤੁਸੀਂ, ਹੈ ਨਾ, ਇਹ ਜਿਹੜੀ ਬਟਰਫਲਾਈ ਜੀ ਲੱਗੀ ਹੈ ਨਾ, ਇਹਦੇ ਹੁੱਕ ਲੱਗੀ ਆ, ਜ਼ਰੂਰੀ ਨਹੀਂ ਕਿ ਤੁਸੀਂ ਇਹਨੂੰ ਬੰਦ ਹੀ ਕਰਨਾ ਹੈ ਤੇ ਬੰਦ ਕਰਨ ਵਾਲੇ ਹੀ ਇਹਨੂੰ ਲੈ ਸਕਦੇ ਆ। ਇਹ ਇੱਕ ਡਿਜ਼ਾਈਨਿੰਗ ਹੈ, ਪਰ ਚਾਹੇ ਤੁਸੀਂ ਇਸ ਤਰ੍ਹਾਂ ਵੀ ਲੈ ਲਓ ਤੇ ਜੇ ਹੁਣ ਤੁਸੀਂ ਐਵੇਂ ਕਰਨਾ ਤੇ ਐਵੇਂ ਤੇ ਬਹੁਤ ਸੋਹਣਾ ਲੱਗੂਗਾ, ਹਨਾ। ਬੱਚੇ ਕੁੜੀਆਂ ਵਗੈਰਾ ਇਦਾਂ ਕਰਨਗੀਆਂ ਤੇ ਸੋਹਣਾ ਲੱਗੂਗਾ। ਹੈਲੋ, ਇਹ ਆਪਣੀ ਤੁਹਾਡੀ ਚੁਆਇਸ ਆ। ਬਹੁਤ ਸੋਹਣਾ ਪੀਸ ਹੈ, ਠੀਕ ਹੈ। ਹੈਲੋ, ਕਲਰ ਬਹੁਤ ਸੋਹਣਾ ਹੈ, ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਚੈੱਕ ਕਰੋ, ਵਿੱਚ ਪੈਚ ਵਰਕ ਹੋਇਆ ਪਿਆ ਹੈ। ਹੈਲੋ, ਠੀਕ ਹੈ। ਔਰ ਹੇਅਰ ਵੂਲ ਦਾ ਵੀ ਵਿੱਚ ਡਿਜ਼ਾਈਨਿੰਗ ਆ, ਸ਼ਿਮਰ ਤੁਹਾਨੂੰ ਇਹ ਦੇਖੋ ਕਲੀਅਰ ਦਿਖ ਰਹੀ ਆ, ਬਹੁਤ ਸੋਹਣੀ ਸ਼ਿਮਰ ਆ। ਪ੍ਰਾਈਸ 1050 ਲੱਗੂਗਾ, ਠੀਕ ਹੈ। ਇਹਦੇ ਵਿੱਚ ਇੱਕ ਕਲਰ ਮਿਲ ਜੂਗਾ ਬਲੈਕ, ਸੇਮ ਦੇ ਵਿੱਚ ਬਲੈਕ ਮਿਲ ਜੂਗਾ। ਚਲੋ ਠੀਕ ਹੈ, ਜਿਵੇਂ ਮਰਜ਼ੀ ਲਓ, ਜ਼ਰੂਰੀ ਨਹੀਂ ਤੁਸੀਂ ਹੁੱਕ ਬੰਦ ਕਰਨੀ, ਨਾ ਕਰੋ ਬੰਦ, ਇਦਾਂ ਲੈ ਲਓ, ਠੀਕ ਹੈ। ਬਹੁਤ ਸੋਹਣਾ ਪੀਸ ਆ, ਲਓ, ਠੀਕ ਹੈ। ਤੇ ਇੱਕ ਡਿਜ਼ਾਈਨ ਆਊਗਾ ਇਹਦੇ ਵਿੱਚ ਨੇਵੀ ਬਲੂ। ਲਓ ਜੀ, ਨੇਵੀ ਬਲੂ, ਇਹ ਵੀ ਹੁੱਕ ਵਾਲਾ ਹੀ ਡਿਜ਼ਾਈਨ ਆ। ਹਲੋ, ਠੀਕ ਹੈ, ਤੁਹਾਡੀ ਮਰਜ਼ੀ ਹੈ ਹੁੱਕ ਬੰਦ ਕਰੋ, ਮਰਜ਼ੀ ਹੈ ਨਾ ਕਰੋ, ਐਦਾਂ ਲੈ ਲਓ, ਹਾਂ, ਤਾਂ ਵੀ ਬਹੁਤ ਸੋਹਣਾ ਲੱਗੇਗਾ ਪੀਸ। ਤੇ ਹੁੱਕ ਬੰਦ ਕਰਨੀ ਹੈ ਤੇ ਫਿਰ ਤੁਸੀਂ ਹੁੱਕ ਵੀ ਬੰਦ ਕਰ ਸਕਦੇ ਹੋ, ਠੀਕ ਹੈ। ਲਓ, ਥੋੜਾ ਜਿਹਾ ਆਰਾਮ ਨਾਲ ਕਰਨਾ ਪੈਂਦਾ ਨਾ। ਹਲੋ ਜੀ, ਓਕੇ, ਇਹ ਵੀ ਬਹੁਤ ਸੋਹਣਾ ਪੀਸ ਆ, ਡਿਜ਼ਾਈਨਿੰਗ ਬਹੁਤ ਸੋਹਣੀ ਲੱਗਦੀ ਹੈ, ਥੋੜਾ ਜਿਹਾ ਸੈਟਿੰਗ ਤੇ ਕਰਨੀ ਪੈਂਦੀ ਹੈ ਨਾ। ਹਲੋ ਜੀ, ਓਕੇ, ਨੇਵੀ ਬਲੂ ਕਲਰ ਆ, ਪੀਸ ਬਹੁਤ ਸੋਹਣਾ, ਸਰਵੋਸਕੀ ਵਾਲਾ ਡਿਜ਼ਾਈਨ ਆ। ਸਰਵੋਸਕੀ ਦੀ ਨਾ ਵੈਸੇ ਵੀ ਬੜੀ ਸੋਹਣੀ ਚਮਕ ਆ, ਉੱਪਰੋਂ ਇਹਦੇ ਵਿੱਚ ਚਮਕ ਆ, ਫਿਰ ਉਹ ਬਹੁਤ ਸੋਹਣਾ ਲੱਗਦਾ ਪੀਸ। ਪ੍ਰਾਈਸ 1050 ਰਹੂਗਾ। ਇਹ ਪੀਸ 950 ਦਾ ਹਨਾ, ਇਹ ਪੀਸ 950 ਦਾ। ਓਕੇ ਜੀ, ਇਹ ਪੀਸ 950 ਦਾ, ਉਹ ਵੀ 950 ਦਾ ਹੀ ਆ। ਜਿਹੜਾ ਉਹ ਵਾਲਾ ਪੀਸ ਆ ਨਾ, ਜਿਹੜੇ ਮੈਂ ਹੁਣ ਦਿਖਾਏ ਮੈਰੂਨ ਤੇ ਬਲੈਕ, ਇਹ ਵੀ 950 ਚ ਹੀ ਆ। ਆਹ ਵਾਲੇ ਪੀਸ ਮੈਂ ਤੁਹਾਨੂੰ ਦੁਬਾਰਾ ਦਿਖਾ ਦਿੰਨੀ, ਠੀਕ ਹੈ। ਇਹ ਵਾਲਾ ਪੀਸ ਵੀ 950 ਦਾ ਹੀ ਆ, ਸੌਰੀ, ਇਹ ਵਾਲਾ ਪੀਸ ਵੀ 950 ਦਾ ਹੈ। ਉਹ ਵਾਲੇ ਜਿਹੜੇ ਉਹ ਸ਼ਾਲ ਸੀਗੇ, ਉਹ 1075 ਤੇ ਆ, ਸੌਰੀ। ਓਕੇ ਜੀ, ਇਹ ਪੀਸ ਤੇ ਇਹ ਪੀਸ 950 ਦੇ ਆ ਤੇ ਇਹ ਵਾਲਾ ਪੀਸ ਵੀ 950 ਦਾ। ਇਹਦੇ ਵੱਲ ਵੇਖ ਕੇ ਮੈਨੂੰ ਯਾਦ ਆਇਆ, ਕਈ ਵਾਰੀ ਮਿਸਟੇਕ ਹੋ ਜਾਂਦੀ ਹੈ। ਓਕੇ, ਹੈਲੋ, ਇਹ ਵਾਲਾ ਪੀਸ ਵੀ ਇਸੇ ਤਰ੍ਹਾਂ ਹੀ ਹਲੋ, ਠੀਕ ਹੈ। ਕਲਰ ਵੀ ਬਹੁਤ ਸੋਹਣਾ ਇਹਦਾ, ਲਾਈਟ ਡਾਰਕ ਦਾ ਕੰਬੀਨੇਸ਼ਨ ਆ। ਪ੍ਰਾਈਸ 950 ਲੱਗੇਗਾ, ਠੀਕ ਹੈ। ਕਦੀ ਕਦੀ ਮਿਸਟੇਕ ਹੋ ਜਾਂਦੀ ਹੈ। ਓਕੇ ਜੀ, ਇਹ ਸਾਡੀ ਅੱਜ ਦੀ ਕਲੈਕਸ਼ਨ ਸੀਗੀ ਤੇ ਆਰਾਮ ਨਾਲ ਹੀ ਦਿਖਾਈ ਹੈ ਤੁਹਾਨੂੰ, ਬਹੁਤ ਸੋਹਣੀ ਕਲੈਕਸ਼ਨ ਸੀਗੀ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ। ਅਗਰ ਪਸੰਦ ਆਈ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। Thank you, ਧੰਨਵਾਦ।